ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ, ਤਰੇਹਠ ਗ੍ਰਾਮ ਹੈਰੋਇਨ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ, ਐਸਐਚਓ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੇ ਐਸਐਚਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਡੀਡੀ ਮਿੱਤਲ ਟਾਵਰ ਦੀ ਬੈਕ ਸਾਈਡ ਤੇ ਰੇਲਵੇ ਕੁਆਟਰਾਂ ਦੇ ਵਿੱਚ ਇੱਕ ਵਿਅਕਤੀ ਨੂੰ ਤਰੇਹਠ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੇ ਅਮ, ਆਪਣਾ ਅਮ, ਇਸ ਤੇ ਆਪਣਾ ਕੀਤਾ ਗਿਆ ਤੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤੇ ਪਹਿਲਾਂ ਵੀ ਇੱਕ ਸੱਤਰ ਗ੍ਰਾਮ ਹੈਰੋਇਨ ਦਾ ਮਾਮਲਾ ਦਰਜ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਇਸ ਤਹਿਤ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਵੀ ਚੈਕਿੰਗ ਵੀ ਆਪਣਾ ਕੀਤੀ ਜਾ ਰਹੀ ਹੈ ਅਤੇ ਇਸ ਤਰ੍ਹਾਂ ਦੇ ਮਾਮਲੇ ਨੇ ਜਿਹੜੇ ਉਹ ਦਰਜ ਕੀਤੇ ਜਾ ਰਹੇ ਹਨ। ਕਾਫੀ ਸਾਰੇ ਵਿਅਕਤੀ ਆਪਣਾ ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਤੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਜਿਹੜੇ ਇਹ ਆਪਣੇ ਵਿਅਕਤੀ ਗ੍ਰਿਫਤਾਰ ਕੀਤੇ ਗਏ, ਉਹਨਾਂ ਵਿੱਚ ਉਹਨਾਂ ਦੇ ਆਪਣਾ ਕੋਲੋਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਵੀ ਆਪਣਾ ਬਰਾਮਦ ਕੀਤਾ ਗਿਆ ਅਤੇ ਹੁਣ ਇੱਕ ਤਰੇਹਠ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਸਾਡੇ ਵੱਲੋਂ ਇਸ ਵਿਅਕਤੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਇਹਨਾਂ ਵੱਲੋਂ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ।
ਹਾਂਜੀ, ਕੱਲ ਸਾਡਾ ਏਐਸਆਈ ਪ੍ਰੇਮ ਸਿੰਘ ਗਸ਼ਤ ਤੇ ਸੀਗਾ। ਦੌਰਾਨੇ ਗਸ਼ਤ ਉਹਨੇ ਇੱਕ ਆਦਮੀ ਨੂੰ ਸ਼ੱਕੀ ਸੀਗਾ, ਉੱਥੇ ਡੀਡੀ ਟਾਵਰ ਦੇ ਪਿਛਲੇ ਪਾਸੇ ਰੇਲਵੇ ਕੁਆਟਰ ਹੈਗੇ ਬੰਦ ਪਏ, ਉੱਥੇ ਸੀ ਦੇਖਿਆ ਉਹਨੇ ਜਦੋਂ ਉਹ ਤੋਂ ਚੈਕਿੰਗ ਦੌਰਾਨ ਤਰੇਹਠ ਗ੍ਰਾਮ ਹੈਰੋਇਨ ਮਿਲੀ ਹੈਗੀ, ਜਿਹਦੇ ਸੰਬੰਧ ਚ ਅਸੀਂ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਉਹਨੂੰ ਦੋਸ਼ੀ ਨੂੰ ਕਾਬੂ ਕਰ ਲਿਆ ਤੇ ਪੇਸ਼ ਅਦਾਲਤ ਕਰਕੇ ਪੁੱਛਗਿੱਛ ਕਰ ਰਹੇ ਹਾਂ।
ਸਰ, ਇਹ ਕਿੰਨੇ ਟਾਈਮ ਦਾ ਕਰ ਰਹੇ ਇਸ ਤਰ੍ਹਾਂ ਦਾ ਕੰਮ?
ਇਹਦੀ ਪੁੱਛਗਿੱਛ ਦੇ ਮੁਤਾਬਕ ਇਹ ਪਿਛਲੇ ਕਰੀਬ ਛੇ ਮਹੀਨੇ ਤੋਂ ਕਰ ਰਿਹਾ ਹੈ। ਇਹਦੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ ਥਾਣਾ ਕੈਂਟ ਫਿਰੋਜ਼ਪੁਰ ਚ, ਉਦੋਂ ਵੀ ਤੋਂ ਸੱਤਰ ਗ੍ਰਾਮ ਹੈਰੋਇਨ ਫੜੀ ਗਈ ਸੀ। ਉਹਦਾ ਮੁਕੱਦਮਾ ਜਿਹੜਾ ਦੌਰਾਨੇ ਸਮਾਅਤ ਹੈ।
ਤੇ ਰਹਿਣ ਵਾਲਾ ਸਰ ਇਹ ਕਿੱਥੋਂ ਦਾ?
ਇਹਦਾ ਅਲੀ ਕੇ ਪਿੰਡ ਹੈ, ਥਾਣਾ ਕੈਂਟ ਫਿਰੋਜ਼ਪੁਰ ਚ ਪੈਂਦਾ ਹੈਗਾ।
ਤੇ ਕੰਮ ਕਾਰ ਕੀ ਕਰਦਾ ਸਰ ਇਹ?
ਕੰਮਕਾਰ ਫਿਲਹਾਲ ਕੋਈ ਨਹੀਂ, ਵਿਹਲਾ ਹੀ ਹੈ, ਕੋਈ ਕੰਮ ਕਾਰ ਨਹੀਂ ਕਰਦਾ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਾਂਜੀ, ਕੋਰਟ 'ਚ ਪੇਸ਼ ਕਰਨ ਗਏ ਹੋਏ ਆ, ਅਸੀਂ ਰਿਮਾਂਡ ਲਿਖਿਆ ਇਹਨਾਂ ਦਾ ਤੇ ਰਿਮਾਂਡ ਤੋਂ ਦੌਰਾਨ ਜਿਹੜਾ ਅੱਗੇ ਬੈਕਵਰਡ ਫਾਰਵਰਡ ਲਿੰਕ ਅਸੀਂ ਪਤਾ ਕਰਾਂਗੇ ਕਿੱਥੇ ਕੀ ਗੱਲ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰ ਰਹੇ ਆ, ਜਿਵੇਂ ਪੰਜਾਬ ਸਰਕਾਰ ਵੱਲੋਂ ਵੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਵੀ ਲਗਾਤਾਰ ਸਰਚ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ?
ਹਾਂਜੀ, ਜਿਹੜੀ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ 'ਚ ਅਸੀਂ ਹਰ ਰੋਜ਼ ਤਕਰੀਬਨ ਤਕਰੀਬਨ ਅਸੀਂ ਆਹ ਪਿਛਲੇ ਦਿਨਾਂ 'ਚ ਹੀ ਤਕਰੀਬਨ ਤਿੰਨ ਚਾਰ ਮੁਕੱਦਮੇ ਦਰਜ ਕੀਤੇ ਹੈਗੇ ਔਰ ਅੱਜ ਵੀ ਅਸੀਂ ਸਰਚ ਅਭਿਆਨ ਸ਼ੁਰੂ ਕੀਤਾ ਸੀਗਾ, ਕਾਫੀ ਏਰੀਆ 'ਚ ਸਰਚ ਕੀਤੀ ਹੈਗੀ ਔਰ ਸਰਚ ਜਾਰੀ ਵੀ ਰਹੂਗੀ ਸਾਡੀ। ਤੇ ਜਿਹੜੇ ਮਾੜੇ ਅਨਸਰਾਂ ਨੂੰ ਸਾਡੀ ਤਾੜਨਾ ਵੀ ਹੈ, ਇਹ ਬਾਜ ਆ ਜਾਓ ਤੇ ਨਹੀਂ ਤਾਂ ਇਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਊ।